ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਨਾਈਵਾਲਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਮੱਝ ਆ ਵਿਕਾਊ, ਸੂਣ ਵਾਲੀ ਘਰੇਲੂ ਆ, ਠੀਕ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ?
ਨਾਮ ਬੱਲੀ ਖਾਨ ਜੀ।
ਪਿੰਡ?
ਪਿੰਡ ਨਾਈਵਾਲ, ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ ਜੀ। ਹਾਂਜੀ, ਮੱਝ ਦੀ ਜਾਣਕਾਰੀ ਦਿਓ, ਕਿੰਨਵੇਂ ਸੂਏ ਸੂਣਾ ਬਾਈ?
ਮੱਝ ਨੇ ਤੀਜੇ ਸੂਏ ਸੂਣਾ ਜੀ।
ਕਿੰਨੇ ਦਿਨ ਬਾਕੀ ਬਾਈ ਇਹਦੇ?
ਦਿਨ ਪੰਜ ਚਾਰ ਲੈ ਜਾਓ ਜੀ।
ਪਿਛਲੇ ਸੂਏ ਦੁੱਧ?
ਦੁੱਧ 15 ਕਿਲੋ ਚੋਇਆ ਜੀ।
ਠੀਕ ਹੈ ਜੀ।
ਹਾਂਜੀ।
ਲਓ ਭਰਾ ਚੈੱਕ ਕਰ ਸਕਦੇ ਹੋ। ਹਾਂਜੀ ਵੀ ਰੇਟ ਇਹਦਾ?
ਰੇਟ ਬਾਈ ਫੋਨ ਤੇ ਹੀ ਕਰਾਂਗੇ।
ਠੀਕ ਹੈ ਜੀ। ਇੱਕ ਦੋ ਦਿਨ ਵੱਧ ਵੀ ਲੈ ਸਕਦੀ ਆ?
ਲੈ ਸਕਦੀ ਹੈ ਜੀ।
ਠੀਕ ਹੈ ਜੀ। ਲਓ ਭਰਾ 5-4 ਦਿਨ ਬਾਈ ਕਹਿੰਦਾ, ਬਾਕੀ ਪਿਛਲੇ ਸੂਏ।
ਬਾਕੀ ਠੰਡੀ ਸੀਲ ਆ ਜੀ।
ਠੀਕ ਹੈ ਜੀ। ਲਓ ਜੀ, ਜਿਵੇਂ ਮਰਜ਼ੀ ਹੱਥ ਫੇਰੀ ਚੱਲੋ। ਲਓ ਜੀ, ਠੀਕ ਹੈ ਜੀ। ਤੋਰ ਦੋ ਭਰਾ। ਲਓ ਜੀ, ਪਤਲੇ ਪਿੰਡੇ ਚ ਆ ਭਰਾ, ਠੀਕ ਹੈ ਜੀ, ਚੈੱਕ ਕਰ ਸਕਦੇ। ਇਧਰ ਨੂੰ ਤੋਰ ਲਓ ਭਰਾ। ਲਓ ਜੀ, ਚੰਗਾ ਕੱਦ ਬੈਠਾ ਕਰਮ ਵਾਲੀ ਦਾ। ਲਿਓ ਜੀ, ਮੋੜ ਲਿਓ।
ਉਰੇ ਉੱਤੇ।
ਫੇਸ ਕੁਆਲਿਟੀ ਚੈੱਕ ਕਰ ਲਓ ਭਰਾ। ਲਓ ਜੀ, ਮੋੜ ਦੋ ਭਰਾ ਪਰੇ ਨੂੰ। ਲਓ ਜੀ।
ਆ ਜਾਓ।
ਲਓ ਜੀ, ਲੈ ਵੀ ਅੰਦਾਜ਼ਾ ਤੁਸੀਂ ਲਾ ਸਕਦੇ ਚੰਗੀ ਤਰ੍ਹਾਂ। ਬੰਦ ਜੀ, ਬੰਦ ਦੋ, ਬਸ ਬੰਦ ਦੋ।
ਬੰਦੀ।
ਲਓ ਜੀ, ਹਲੇ ਕੱਚੀ ਹੈ ਭਰਾ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਠੀਕ ਹੈ ਜੀ। ਪਿੰਡ ਨਾਈਵਾਲਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ ਉੱਪਰਲੀ ਸਾਈਡ ਸਕਰੀਨ ਤੇ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਘਰੇਲੂ ਮੱਝ ਆ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay bye.